ਓਮ ਸ਼ਾਂਤੀ। ਅੱਜ ਸੁਣਦੇ ਹਾਂ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਤੇ ਬੱਚਿਆਂ ਦੀ ਐਕਟੀਵਿਟੀ ਵਿੱਚ ਜੋ ਅੰਤਰ ਹੈ ਉਸ ਨੂੰ ਪਛਾਣੋ। ਬਾਪ ਤੁਸੀਂ ਬੱਚਿਆਂ ਦੇ ਨਾਲ ਖੇਲ ਸਕਦਾ ਹੈ, ਖਾ ਨਹੀਂ ਸਕਦਾ। ਪ੍ਰਸ਼ਨ ਹੈ, ਸੰਗ ਤਾਰੇ ਕੁਸੰਗ ਬੋਰੇ, ਇਸ ਦਾ ਕੀ ਭਾਵਾਰਥ ਹੈ? ਸੰਗ ਤਾਰੇ ਕੁਸੰਗ ਬੋਰੇ, ਇਸ ਦਾ ਕੀ ਭਾਵਾਰਥ ਹੈ? ਉੱਤਰ, ਤੁਸੀਂ ਹੁਣ ਸੱਤ ਦਾ ਸੰਗ ਕਰਦੇ ਹੋ, ਅਰਥਾਤ ਬੁੱਧੀ ਦਾ ਯੋਗ ਇੱਕ ਬਾਪ ਨਾਲ ਲਗਾਉਂਦੇ ਹੋ ਤਾਂ ਪਾਰ ਹੋ ਜਾਂਦੇ ਹੋ। ਫਿਰ ਹੌਲੀ ਹੌਲੀ ਕੁਸੰਗ ਅਰਥਾਤ ਦੇਹ ਦੇ ਸੰਗ ਵਿੱਚ ਆਂਦੇ ਹੋ ਤਾਂ ਉਤਰਦੇ ਜਾਂਦੇ ਹੋ। ਸੰਗ ਦਾ ਰੰਗ ਲੱਗਦਾ ਹੈ, ਇਸ ਲਈ ਕਿਹਾ ਜਾਂਦਾ ਸੰਗ ਤਾਰੇ ਕੁਸੰਗ ਬੋਰੇ। ਤੁਸੀਂ ਦੇਹ ਸਹਿਤ ਦੇਹ ਦੇ ਸਭ ਸੰਬੰਧਾਂ ਨੂੰ ਭੁੱਲ ਬਾਪ ਦਾ ਸੰਗ ਕਰੋ, ਅਰਥਾਤ ਬਾਪ ਨੂੰ ਯਾਦ ਕਰੋ ਤਾਂ ਬਾਪ ਸਮਾਨ ਪਾਵਨ ਬਣ ਜਾਓਗੇ। ਓਮ ਸ਼ਾਂਤੀ। ਹੁਣ ਬੱਚਿਆਂ ਦੀਆਂ ਦੋ ਕਲਾਸ ਹੋ ਗਈਆਂ, ਇਹ ਚੰਗਾ ਹੈ। ਇੱਕ ਹੈ ਯਾਦ ਦੀ ਯਾਤਰਾ, ਜਿਸ ਨਾਲ ਪਾਪ ਕੱਟਦੇ ਨੇ, ਆਤਮਾ ਪਵਿੱਤਰ ਬਣਦੀ ਜਾਂਦੀ ਹੈ। ਦੂਜਾ ਕਲਾਸ ਹੁੰਦਾ ਹੈ ਗਿਆਨ ਦਾ। ਗਿਆਨ ਵੀ ਸਹਿਜ ਹੈ, ਕੋਈ ਡਿਫਿਕਲਟੀ ਨਹੀਂ। ਤੁਹਾਡੇ ਸੈਂਟਰ ਤੇ ਇੱਥੇ ਦੋਹਾਂ ਵਿੱਚ ਫਰਕ ਹੁੰਦਾ ਹੈ। ਤੁਹਾਡੇ ਸੈਂਟਰ ਵਿੱਚ ਮੇਲਾ ਲੱਗਦਾ ਹੈ ਬੱਚਿਆਂ ਦਾ ਆਪਸ ਵਿੱਚ। ਇੱਥੇ ਬਾਪ ਬੈਠੇ ਨੇ ਤੇ ਬੱਚੇ ਬੈਠੇ ਨੇ। ਇੱਥੇ ਮੇਲਾ ਹੈ ਬਾਪ ਤੇ ਬੱਚਿਆਂ ਦਾ। ਬੱਚੇ ਇੱਥੇ ਸਨਮੁਖ ਆਉਂਦੇ ਨੇ, ਭਲੇ ਯਾਦ ਕਰਦੇ ਨੇ, ਪਰ ਤੁਸੀਂ ਸਨਮੁਖ ਦੇਖਦੇ ਹੋ। ਤੁਮ ਹੀ ਸੇ ਬੈਠੋ, ਤੁਮ ਹੀ ਸੇ ਬਾਤਚੀਤ ਕਰੋ। ਬਾਬਾ ਨੇ ਸਮਝਾਇਆ, ਬਾਪ ਦੀ ਐਕਟੀਵਿਟੀ ਤੇ ਬੱਚਿਆਂ ਦੀ ਐਕਟੀਵਿਟੀ ਵਿੱਚ ਫਰਕ ਹੈ, ਖਿਆਲ ਕਰੋ। ਇਸ ਵਿੱਚ ਬਾਬਾ ਦਾ ਪਾਰਟ ਕੀ ਹੈ, ਰੱਥ ਦਾ ਪਾਰਟ ਕੀ ਹੈ? ਕੀ ਬਾਬਾ ਰੱਥ ਦੁਆਰਾ ਖੇਲ ਸਕਦੇ ਨੇ? ਹਾਂ, ਖੇਲ ਸਕਦੇ ਨੇ। ਜਦੋਂ ਕਹਿੰਦੇ ਹੋ ਤੁਮ ਹੀ ਸੇ ਬੈਠੋ, ਤੁਮ ਹੀ ਸੇ ਖਾਓ, ਕਿਉਂਕਿ ਖੁਦ ਤਾਂ ਉਹ ਖਾਂਦੇ ਨਹੀਂ।
ਬੱਚਿਆਂ ਦੁਆਰਾ ਖੇਲਣਾ ਕੂਦਣਾ ਬਾਪ ਖੁਦ ਸਮਝਦੇ ਨੇ। ਦੋਵੇਂ ਬਾਪ ਖੇਡਦੇ ਨੇ। ਕਰਦੇ ਤਾਂ ਸਭ ਕੁਝ ਇੱਥੇ ਤੁਹਾਡੇ ਨਾਲ ਹੈ, ਕਿਉਂਕਿ ਉਹ ਸੁਪਰੀਮ ਟੀਚਰ ਵੀ ਹੈ। ਟੀਚਰ ਦਾ ਕੰਮ ਹੈ ਬੱਚਿਆਂ ਨੂੰ ਬਹਿਲਾਣਾ। ਇੰਡੋਰ ਗੇਮ ਹੁੰਦੀਆਂ ਨੇ ਨਾ, ਅੱਜ ਕੱਲ੍ਹ ਗੇਮਸ ਬਹੁਤ ਨਿਕਲ ਗਈਆਂ ਵੱਖ-ਵੱਖ ਤਰ੍ਹਾਂ ਦੀਆਂ। ਸਭ ਤੋਂ ਨਾਮੀ ਗ੍ਰਾਮੀ ਹੈ ਚੌਪੜ ਦਾ ਖੇਲ, ਜਿਸ ਦਾ ਮਹਾਭਾਰਤ ਵਿੱਚ ਵੀ ਵਰਣਨ ਹੈ, ਪਰ ਜੂਏ ਦੇ ਰੂਪ ਵਿੱਚ ਹੈ। ਜੂਏ ਵਾਲਿਆਂ ਨੂੰ ਪਕੜਦੇ ਨੇ। ਇਸ ਭਗਤੀ ਮਾਰਗ ਦੀਆਂ ਪੁਸਤਕਾਂ ਤੋਂ ਗੱਲਾਂ ਨਿਕਾਲੀਆਂ ਨੇ। ਤੁਸੀਂ ਜਾਣਦੇ ਹੋ ਵਰਤ ਨੇਮਾਂ ਦੀ ਸਭ ਭਗਤੀ ਮਾਰਗ ਦੀਆਂ ਗੱਲਾਂ ਨੇ। ਨਿਰਜਲ ਰੱਖਦੇ, ਖਾਣਾ ਵੀ ਨਹੀਂ ਖਾਂਦੇ, ਪਾਣੀ ਵੀ ਨਹੀਂ ਪੀਂਦੇ। ਜੇਕਰ ਭਗਤੀ ਮਾਰਗ ਵਿੱਚ ਕੋਈ ਪ੍ਰਾਪਤੀ ਹੁੰਦੀ ਵੀ ਹੈ ਤਾਂ ਅਲਪਕਾਲ ਦੀ ਹੈ। ਇੱਥੇ ਤੁਸੀਂ ਬੱਚਿਆਂ ਨੂੰ ਸਭ ਕੁਝ ਸਮਝਾਇਆ ਜਾਂਦਾ ਹੈ। ਭਗਤੀ ਮਾਰਗ ਵਿੱਚ ਧੱਕੇ ਬਹੁਤ ਖਾਂਦੇ ਨੇ। ਗਿਆਨ ਮਾਰਗ ਵਿੱਚ ਸੁੱਖ ਦਾ ਮਾਰਗ ਹੈ। ਤੁਸੀਂ ਜਾਣ ਗਏ ਹੋ। ਅਸੀਂ ਬਾਪ ਤੋਂ ਸੁੱਖ ਦਾ ਵਰਸਾ ਲੈ ਰਹੇ ਹਾਂ। ਭਗਤੀ ਮਾਰਗ ਵਿੱਚ ਯਾਦ ਕਰਨਾ ਹੁੰਦਾ ਹੈ ਇੱਕ ਨੂੰ। ਇੱਕ ਦੀ ਪੂਜਾ ਹੀ ਅਵਿਅਭਿਚਾਰੀ ਪੂਜਾ ਹੈ, ਉਹ ਚੰਗੀ ਹੈ। ਭਗਤੀ ਵੀ ਸਤੋ ਰਜੋ ਤਮੋ ਹੁੰਦੀ ਹੈ। ਸਭ ਤੋਂ ਉੱਚੀ ਤੋਂ ਉੱਚੀ ਸਤੋਗੁਣੀ ਹੈ ਸ਼ਿਵ ਬਾਬਾ ਦੀ ਭਗਤੀ। ਸ਼ਿਵ ਬਾਬਾ ਅੱਗੇ ਸਾਰੇ ਬੱਚਿਆਂ ਨੂੰ ਸੁੱਖ ਧਾਮ ਵਿੱਚ ਲੈ ਜਾਂਦੇ ਨੇ, ਜੋ ਸਭ ਤੋਂ ਜ਼ਿਆਦਾ ਬੱਚਿਆਂ ਦੀ ਸੇਵਾ ਕਰਦੇ, ਪਾਵਨ ਬਣਾਉਂਦੇ, ਉਹਨਾਂ ਨੂੰ ਪੁਕਾਰਦੇ ਵੀ ਨੇ। ਫਿਰ ਦੂਜੀ ਪਾਸੇ ਕਹਿ ਦਿੰਦੇ ਪੱਥਰ ਠਿੱਕਰ ਸਭ ਵਿੱਚ ਹੈ। ਇਹ ਤਾਂ ਗਲਾਨੀ ਹੋ ਗਈ ਨਾ। ਤੁਸੀਂ ਬੱਚਿਆਂ ਨੂੰ ਬੇਹੱਦ ਦੇ ਬਾਪ ਤੋਂ ਬੇਹੱਦ ਦਾ ਰਾਜ ਭਾਗ ਮਿਲਿਆ ਹੈ, ਫਿਰ ਮਿਲਣਾ ਹੈ ਜ਼ਰੂਰ। ਤੁਸੀਂ ਗਿਆਨ ਨੂੰ ਅਲੱਗ, ਭਗਤੀ ਨੂੰ ਅਲੱਗ ਸਮਝਦੇ ਹੋ। ਰਾਮ ਰਾਜ, ਰਾਵਣ ਰਾਜ, ਇਸ ਨੂੰ ਵੀ ਤੁਸੀਂ ਜਾਣਦੇ ਹੋ ਕਿ ਰਾਜ ਕਿਵੇਂ ਚੱਲਦਾ ਹੈ, ਪਰ ਨੰਬਰਵਾਰ ਪੁਰਸ਼ਾਰਥ ਅਨੁਸਾਰ। ਇਸ ਲਈ ਪਰਚੇ ਆਦਿ ਵੀ ਛਪਾਉਂਦੇ ਨੇ, ਕਿਉਂਕਿ ਮਨੁੱਖਾਂ ਨੂੰ ਸੱਚੀ ਸਮਝਾਣੀ ਚਾਹੀਦੀ ਹੈ ਨਾ। ਤੁਹਾਡਾ ਸਭ ਕੁਝ ਸੱਚ ਹੈ। ਬੱਚਿਆਂ ਨੂੰ ਸਰਵਿਸ ਕਰਨੀ ਚਾਹੀਦੀ ਹੈ। ਸਰਵਿਸ ਤਾਂ ਬਹੁਤ ਹੈ। ਇਹ ਬੈਜ ਹੀ ਕਿੰਨਾ ਚੰਗਾ ਹੈ ਸਰਵਿਸ ਦੇ ਲਈ। ਸਭ ਤੋਂ ਵੱਡਾ ਸ਼ਾਸਤਰ ਹੈ ਇਹ ਬੈਜ। ਹੁਣ ਇਹ ਨੇ ਗਿਆਨ ਦੀਆਂ ਗੱਲਾਂ, ਐਸੇ ਸਮਝਾਉਣਾ ਪੈਂਦਾ ਹੈ। ਯਾਦ ਦੀ ਯਾਤਰਾ ਵੱਖ ਹੈ। ਇਸ ਨੂੰ ਕਿਹਾ ਜਾਂਦਾ ਹੈ ਅਜਪਾ ਜਾਪ। ਜਪਣਾ ਕੁਝ ਵੀ ਨਹੀਂ ਹੈ।
ਅੰਦਰ ਵਿੱਚ ਸ਼ਿਵ ਸ਼ਿਵ ਵੀ ਨਹੀਂ ਕਹਿਣਾ ਹੈ, ਸਿਰਫ ਇੱਕ ਬਾਪ ਨੂੰ ਯਾਦ ਕਰਨਾ ਹੈ। ਇਹ ਤਾਂ ਜਾਣਦੇ ਹੋ ਸ਼ਿਵ ਬਾਬਾ ਸਾਡਾ ਬਾਪ ਹੈ, ਅਸੀਂ ਆਤਮਾਵਾਂ ਉਹਨਾਂ ਦੀ ਸੰਤਾਨ ਹਾਂ। ਉਹ ਸਨਮੁਖ ਆ ਕੇ ਕਹਿੰਦੇ ਨੇ ਮੈਂ ਪਤਿਤ ਪਾਵਨ ਹਾਂ, ਮੈਂ ਕਲਪ ਕਲਪ ਆਂਦਾ ਹਾਂ ਪਾਵਨ ਬਣਾਉਣ, ਦੇਹ ਸਹਿਤ ਦੇ ਦੇ ਸਭ ਸੰਬੰਧ ਛੱਡ ਆਪਣੇ ਆਪ ਨੂੰ ਆਤਮਾ ਸਮਝੋ, ਮੁਝ ਬਾਪ ਨੂੰ ਯਾਦ ਕਰੋ ਤਾਂ ਤੁਸੀਂ ਪਾਵਨ ਬਣ ਜਾਓਗੇ। ਮੇਰਾ ਪਾਰਟ ਹੈ ਪਤਿਤਾਂ ਨੂੰ ਪਾਵਨ ਬਣਾਉਣ ਦਾ। ਇਹ ਹੈ ਬੁੱਧੀ ਦਾ ਯੋਗ ਅਥਵਾ ਸੰਗ ਬਾਪ ਦੇ ਨਾਲ। ਸੰਗ ਤੋਂ ਰੰਗ ਲੱਗਦਾ ਹੈ, ਇਸ ਲਈ ਕਿਹਾ ਜਾਂਦਾ ਸੰਗ ਤਾਰੇ ਕੁਸੰਗ ਬੋਰੇ। ਬਾਪ ਨਾਲ ਬੁੱਧੀ ਯੋਗ ਲਗਾਉਣ ਨਾਲ ਤੁਸੀਂ ਪਾਰ ਹੋ ਜਾਂਦੇ ਹੋ, ਫਿਰ ਉਤਰਨਾ ਸ਼ੁਰੂ ਕਰ ਦਿੰਦੇ ਹੋ। ਇਸ ਦੇ ਲਈ ਗਾਇਨ ਹੈ ਸੱਤ ਦਾ ਸੰਗ ਤਾਰੇ ਕੁਸੰਗ ਬੋਰੇ। ਇਹਦਾ ਅਰਥ ਭਗਤੀ ਮਾਰਗ ਵਾਲੇ ਨਹੀਂ ਜਾਣਦੇ। ਤੁਸੀਂ ਸਮਝਦੇ ਹੋ ਸਾਡੀ ਆਤਮਾ ਹੁਣ ਪਤਿਤ ਹੈ, ਉਹ ਪਾਵਨ ਬਣਨ ਦੇ ਲਈ ਬੁੱਧੀ ਦਾ ਯੋਗ ਲਗਾਉਂਦੀ ਹੈ। ਆਤਮਾ ਨੂੰ ਪਰਮਾਤਮਾ ਬਾਪ ਨੂੰ ਯਾਦ ਕਰਨਾ ਪੈਂਦਾ ਹੈ। ਜਦੋਂ ਆਤਮਾ ਪਿਓਰ ਬਣ ਜਾਏ ਤਾਂ ਸਰੀਰ ਵੀ ਪਵਿੱਤਰ ਮਿਲੇ, ਸੱਚਾ ਸੋਨਾ ਮਿਲੇ। ਇਹ ਹੈ ਹੀ ਯਾਦ ਦੀ ਯਾਤਰਾ, ਸੋਲਾਂ ਕਲਾ ਸੰਪੂਰਨ ਬਣਨ ਦੀ। ਯੋਗ ਅਗਨੀ ਨਾਲ ਵਿਕਰਮ ਵਿਨਾਸ਼ ਹੁੰਦੇ ਨੇ, ਖਾਦ ਨਿਕਲ ਜਾਂਦੀ ਹੈ। ਤੁਸੀਂ ਜਾਣਦੇ ਹੋ ਨਵੀਂ ਸਤਯੁਗੀ ਦੁਨੀਆ ਵਿੱਚ ਅਸੀਂ ਪਵਿੱਤਰ ਸੰਪੂਰਨ ਨਿਰਵਿਕਾਰੀ ਸੀ, ਸੋਲਾਂ ਕਲਾ ਸੰਪੂਰਨ ਸੀ। ਹੁਣ ਤਾਂ ਕੋਈ ਕਲਾ ਨਹੀਂ ਰਹੀ। ਇਸ ਨੂੰ ਕਿਹਾ ਜਾਂਦਾ ਹੈ ਰਾਹੂ ਦਾ ਗ੍ਰਹਿਣ। ਸਾਰੀ ਦੁਨੀਆ, ਭਾਰਤ ਖਾਸ, ਆਮ ਸਾਰੀ ਦੁਨੀਆ ਤੇ ਰਾਹੂ ਦਾ ਗ੍ਰਹਿਣ ਲੱਗਿਆ ਹੋਇਆ ਹੈ। ਤਨ ਵੀ ਕਾਲੇ ਨੇ। ਤੁਸੀਂ ਜੋ ਕੁਝ ਇਹਨਾਂ ਅੱਖਾਂ ਨਾਲ ਦੇਖਦੇ ਹੋ ਸਭ ਕਾਲੇ ਨੇ। ਯਥਾ ਰਾਜਾ ਰਾਣੀ ਤਥਾ ਪਰਜਾ। ਸ਼ਾਮ ਸੁੰਦਰ ਦਾ ਅਰਥ ਵੀ ਕੋਈ ਨਹੀਂ ਜਾਣਦੇ। ਕਿੰਨੇ ਨਾਮ ਮਨੁੱਖਾਂ ਦੇ ਰੱਖ ਦਿੱਤੇ। ਹੁਣ ਬਾਪ ਨੇ ਆ ਕੇ ਅਰਥ ਸਮਝਾਇਆ ਹੈ। ਤੁਸੀਂ ਪਹਿਲੇ ਸੁੰਦਰ ਫਿਰ ਸ਼ਾਮ ਬਣਦੇ ਹੋ। ਗਿਆਨ ਚਿਤਾ ਤੇ ਬੈਠਣ ਨਾਲ ਤੁਸੀਂ ਸੁੰਦਰ ਬਣ ਜਾਂਦੇ। ਫਿਰ ਇਹ ਬਣਨਾ ਹੈ ਸ਼ਾਮ ਤੋਂ ਸੁੰਦਰ, ਸੁੰਦਰ ਤੋਂ ਸ਼ਾਮ। ਇਸ ਦਾ ਅਰਥ ਵੀ ਬਾਪ ਨੇ ਆ ਕੇ ਸਮਝਾਇਆ ਹੈ। ਅਸੀਂ ਆਤਮਾਵਾਂ ਇੱਕ ਬਾਪ ਨੂੰ ਯਾਦ ਕਰਦੀਆਂ ਹਾਂ। ਬੁੱਧੀ ਵਿੱਚ ਆ ਗਿਆ ਅਸੀਂ ਬਿੰਦੀ ਹਾਂ। ਇਸ ਨੂੰ ਕਿਹਾ ਜਾਂਦਾ ਆਤਮਾ ਦਾ ਰਿਅਲਾਈਜੇਸ਼ਨ। ਫਿਰ ਦੇਖਣ ਦੇ ਲਈ ਇਨਸਾਈਟ, ਅੰਦਰੂਨੀ ਅੱਖ। ਇਹ ਸਭ ਸਮਝਣ ਦੀਆਂ ਗੱਲਾਂ ਨੇ। ਆਤਮਾ ਨੂੰ ਸਮਝਣਾ ਹੈ, ਮੈਂ ਆਤਮਾ ਹਾਂ, ਇਹ ਮੇਰਾ ਸਰੀਰ ਹੈ।
ਅਸੀਂ ਇੱਥੇ ਸਰੀਰ ਵਿੱਚ ਆ ਕੇ ਪਾਠ ਵਜਾਉਂਦੇ ਹਾਂ। ਪਹਿਲੇ ਪਹਿਲੇ ਅਸੀਂ ਆਉਂਦੇ ਹਾਂ ਡਰਾਮਾ ਪਲਾਨ ਅਨੁਸਾਰ। ਆਤਮਾਵਾਂ ਸਭ ਨੇ, ਕੋਈ ਵਿੱਚ ਪਾਠ ਕਿੰਨਾ, ਕੋਈ ਵਿੱਚ ਕਿੰਨਾ। ਇਹ ਬੜਾ ਬੇਹੱਦ ਦਾ ਭਾਰੀ ਨਾਟਕ ਹੈ। ਇਸ ਵਿੱਚ ਨੰਬਰਵਾਰ ਕਿਵੇਂ ਆਉਂਦੇ ਨੇ, ਕਿਵੇਂ ਪਾਠ ਵਜਾਉਂਦੇ ਨੇ, ਇਹ ਤੁਸੀਂ ਜਾਣਦੇ ਹੋ। ਪਹਿਲੇ ਪਹਿਲੇ ਦੇਵੀ ਦੇਵਤਾ ਘਰਾਨਾ, ਇਹ ਨੌਲੇਜ ਹੁਣ ਤੁਹਾਨੂੰ ਹੈ ਇਸ ਪੁਰਸ਼ੋਤਮ ਸੰਗਮ ਯੁੱਗ ਤੇ। ਬਾਅਦ ਵਿੱਚ ਕੁਝ ਯਾਦ ਨਹੀਂ ਰਹੇਗਾ। ਬਾਪ ਖੁਦ ਕਹਿੰਦੇ ਨੇ ਇਹ ਗਿਆਨ ਪ੍ਰਾਇਲੋਪ ਹੋ ਜਾਂਦਾ ਹੈ। ਇਹ ਕਿਸੇ ਨੂੰ ਪਤਾ ਨਹੀਂ ਕਿ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਿਵੇਂ ਹੋਈ। ਚਿੱਤਰ ਨੇ, ਪਰ ਉਹ ਕਿਵੇਂ ਸਥਾਪਨ ਹੋਇਆ ਕਿਸੇ ਨੂੰ ਪਤਾ ਨਹੀਂ। ਬੱਚਿਆਂ ਨੂੰ ਪਤਾ ਹੈ, ਤੁਸੀਂ ਹੋਰਾਂ ਨੂੰ ਆਪ ਸਮਾਨ ਬਣਾਉਂਦੇ ਹੋ। ਬਹੁਤ ਹੋ ਜਾਣਗੇ ਤਾਂ ਜ਼ਰੂਰ ਲਾਊਡ ਸਪੀਕਰ ਰੱਖਣਾ ਪਵੇ, ਕੋਈ ਯੁਕਤੀ ਜ਼ਰੂਰ ਨਿਕਲੇਗੀ। ਬਹੁਤ ਵੱਡੇ ਹਾਲ ਦੀ ਦਰਕਾਰ ਪੜੇ ਪਵੇਗੀ। ਜਿਵੇਂ ਕਲਪ ਪਹਿਲੇ ਜੋ ਐਕਟ ਕੀਤੀ ਉਹ ਫਿਰ ਹੋਏਗੀ। ਇਹ ਸਮਝ ਵਿੱਚ ਆਉਂਦਾ ਹੈ। ਬੱਚੇ ਵਿਰਦੀ ਨੂੰ ਪਾਉਂਦੇ ਰਹਿਣਗੇ। ਬਾਬਾ ਨੇ ਸਮਝਾਇਆ, ਸ਼ਾਦੀ ਦੇ ਲਈ ਜੋ ਹਾਲ ਬਣਾਉਂਦੇ ਨੇ ਉਹਨਾਂ ਨੂੰ ਵੀ ਸਮਝਾਓ। ਇੱਥੇ ਵੀ ਸ਼ਾਦੀ ਦੇ ਲਈ ਧਰਮਸ਼ਾਲਾ ਆਦਿ ਬਣਾ ਰਹੇ ਨੇ ਨਾ। ਕੋਈ ਆਪਣੇ ਕੁਲ ਦਾ ਹੈ, ਝੱਟ ਸਮਝ ਆਉਂਦਾ ਹੈ। ਇਸ ਕੁਲ ਦੇ ਨਹੀਂ ਹੋਣਗੇ, ਵਿਘਨ ਪਾਣਗੇ। ਜੋ ਇਸ ਕੁਲ ਦੇ ਹੋਣਗੇ ਉਹ ਮੰਨਣਗੇ ਕਿ ਇਹ ਸੱਚ ਹੈ। ਜੋ ਇਸ ਧਰਮ ਦੇ ਨਹੀਂ ਹੋਣਗੇ ਉਹ ਲੜਨਗੇ, ਕਹਿਣਗੇ ਇਹ ਤਾਂ ਰਸਮ ਚੱਲੀ ਆ ਰਹੀ ਹੈ। ਹੁਣ ਆਪ ਪਵਿੱਤਰ ਪ੍ਰਵਿਰਤੀ ਮਾਰਗ ਹੈ। ਫਿਰ ਬਾਪ ਆਏ ਨੇ ਪਾਵਨ ਬਣਾ। ਤੁਸੀਂ ਪਵਿੱਤਰਤਾ ਤੇ ਜ਼ੋਰ ਦਿੰਦੇ ਹੋ, ਇਸ ਲਈ ਕਿੰਨੇ ਵਿਘਨ ਪੈਂਦੇ ਨੇ। ਆਗਾ ਖਾਨ ਹੈ, ਉਸ ਦਾ ਕਿੰਨਾ ਮਾਨ ਹੈ। ਪੋਪ ਦਾ ਮਾਨ ਵੀ ਹੈ, ਤੁਸੀਂ ਜਾਣਦੇ ਹੋ। ਪੋਪ ਆ ਕੇ ਕੀ ਕਰਦੇ? ਲੱਖਾਂ ਕਰੋੜੋਂ ਸ਼ਾਦੀਆਂ ਕਰਾਉਂਦੇ ਨੇ, ਬਹੁਤ ਸ਼ਾਦੀਆਂ ਹੁੰਦੀਆਂ ਨੇ। ਪੋਪ ਆ ਕੇ ਹਥਿਆਲਾ ਬੰਦਵਾਉਂਦੇ ਨੇ। ਇਸ ਵਿੱਚ ਲੋਕ ਇੱਜ਼ਤ ਸਮਝਦੇ ਨੇ। ਮਹਾਤਮਾਵਾਂ ਨੂੰ ਵੀ ਸ਼ਾਦੀ ਤੇ ਬੁਲਾਉਂਦੇ ਨੇ। ਅੱਜ ਕੱਲ੍ਹ ਤਾਂ ਸਗਾਈ ਵੀ ਕਰਾਉਂਦੇ ਨੇ। ਇੱਥੇ ਬਾਪ ਕਹਿੰਦੇ ਨੇ ਬੱਚੇ ਕਾਮ ਮਹਾਸ਼ਤਰੂ ਹੈ। ਇਹ ਆਰਡੀਨੈਂਸ ਨਿਕਾਲਣਾ ਕੋਈ ਮਾਸੀ ਦਾ ਘਰ ਨਹੀਂ। ਇਸ ਵਿੱਚ ਸਮਝਾਉਣ ਦੀ ਬੜੀ ਯੁਕਤੀ ਚਾਹੀਦੀ ਹੈ। ਅੱਗੇ ਚੱਲ ਕੇ ਹੌਲੀ ਹੌਲੀ ਸਮਝਦੇ ਜਾਣਗੇ। ਆਦਿ ਸਨਾਤਨ ਹਿੰਦੂ ਧਰਮ ਵਾਲੇ ਨੇ, ਉਹਨਾਂ ਨੂੰ ਸਮਝਾਓ, ਉਹ ਝੱਟ ਸਮਝ ਸਕਦੇ ਨੇ। ਬਰੋਬਰ ਆਦਿ ਸਨਾਤਨ ਦੇਵੀ ਦੇਵਤਾ ਧਰਮ ਸੀ, ਨਾ ਕਿ ਹਿੰਦੂ। ਜਿਵੇਂ ਤੁਸੀਂ ਬਾਪ ਦੁਆਰਾ ਜਾਣ ਗਏ ਹੋ, ਉਵੇਂ ਹੋਰ ਵੀ ਸਮਝ ਕੇ ਬਿਰਤੀ ਨੂੰ ਪਾਉਂਦੇ ਰਹਿਣਗੇ। ਇਹ ਵੀ ਪੱਕਾ ਨਿਸ਼ਚੈ ਹੈ। ਇਹ ਕਲਮ ਲੱਗਦਾ ਜਾਵੇਗਾ। ਤੁਸੀਂ ਬਾਪ ਦੀ ਸ਼੍ਰੀਮਤ ਤੇ ਅਜਿਹਾ ਦੇਵਤਾ ਬਣਦੇ ਹੋ। ਇਹ ਹੈ ਨਵੀਂ ਦੁਨੀਆ ਵਿੱਚ ਰਹਿਣ ਵਾਲੇ। ਸ਼੍ਰੀ ਲਕਸ਼ਮੀ ਨਾਰਾਇਣ ਦੀ ਓਰ ਇਸ਼ਾਰਾ ਕਰਦੇ ਹੋਏ ਬੋਲੇ, ਪਹਿਲੇ ਤੁਹਾਨੂੰ ਪਤਾ ਥੋੜੀ ਸੀ ਕਿ ਬਾਪ ਸੰਗਮ ਤੇ ਆ ਕੇ ਸਾਨੂੰ ਟ੍ਰਾਂਸਫਰ ਕਰਦੇ ਨੇ, ਜ਼ਰਾ ਵੀ ਪਤਾ ਨਹੀਂ ਸੀ। ਹੁਣ ਤੁਸੀਂ ਸਮਝਦੇ ਹੋ, ਸੱਚਾ ਸੱਚਾ ਪੁਰਸ਼ੋਤਮ ਸੰਗਮ ਯੁੱਗ ਇਹ ਹੈ। ਅਸੀਂ ਪੁਰਸ਼ੋਤਮ ਬਣ ਰਹੇ ਹਾਂ। ਜਿੰਨਾ ਪੁਰਸ਼ਾਰਥ ਕਰਾਂਗੇ ਓਨਾ ਬਣਾਂਗੇ। ਹਰ ਇੱਕ ਨੂੰ ਆਪਣੇ ਆਪ ਤੋਂ ਪੁੱਛਣਾ ਹੈ, ਆਪਣੇ ਦਿਲ ਤੋਂ ਪੁੱਛਣਾ ਹੈ। ਸਕੂਲ ਵਿੱਚ ਜਿਸ ਸਬਜੈਕਟ ਵਿੱਚ ਕੱਚੇ ਹੁੰਦੇ ਨੇ, ਸਮਝ ਜਾਂਦੇ ਨੇ ਨਾ ਕਿ ਅਸੀਂ ਨਾਪਾਸ ਹੋਵਾਂਗੇ। ਇਹ ਵੀ ਪਾਠਸ਼ਾਲਾ ਹੈ। ਗੀਤਾ ਪਾਠਸ਼ਾਲਾ ਮਸ਼ਹੂਰ ਹੈ, ਸਕੂਲ ਵੀ ਹੈ। ਫਿਰ ਉਹਦਾ ਨਾਮ ਥੋੜਾ ਜਿਹਾ ਫਿਰਾ ਦਿੱਤਾ। ਤੁਸੀਂ ਲਿਖਦੇ ਹੋ ਸੱਚੀ ਗੀਤਾ ਝੂਠੀ ਗੀਤਾ, ਤਾਂ ਵਿਗੜ ਜਾਂਦੇ ਨੇ। ਜ਼ਰੂਰ ਖਿਟਪਿਟ ਹੋਵੇਗੀ, ਡਰਨ ਦੀ ਗੱਲ ਨਹੀਂ। ਅੱਜ ਕੱਲ੍ਹ ਤਾਂ ਫੈਸ਼ਨ ਪੈ ਗਿਆ ਹੈ, ਬੱਸਾਂ ਨੂੰ ਵੀ ਜਲਾ ਦਿੰਦੇ, ਅੱਗ ਲਗਾ ਦਿੰਦੇ। ਜਿਸ ਨੇ ਜੋ ਸਿਖਾਇਆ ਉਹੀ ਸਿੱਖੇ ਨੇ, ਅੱਗੇ ਤੋਂ ਜ਼ਿਆਦਾ ਸਭ ਸਿੱਖ ਗਏ ਨੇ। ਪਿਕੇਟਿੰਗ ਆਦਿ ਕਰਦੇ, ਗਵਰਨਮੈਂਟ ਨੂੰ ਵੀ ਹਰ ਵਰੇ ਘਾਟਾ ਪਾਉਂਦੇ, ਫਿਰ ਟੈਕਸ ਹੋਰ ਵੱਧ ਜਾਂਦੇ ਨੇ। ਇੱਕ ਦਿਨ ਬੈਂਕ ਆਦਿ ਸਭ ਖਾਨੇ ਖੋਲ ਦੇਵੇਗੀ। ਅਨਾਜ ਆਦਿ ਦੇ ਲਈ ਵੀ ਜਾਂਚ ਕਰਦੇ ਨੇ, ਕਿਤੇ ਜ਼ਿਆਦਾ ਤਾਂ ਨਹੀਂ ਰੱਖਿਆ। ਤੁਸੀਂ ਇਹਨਾਂ ਗੱਲਾਂ ਤੋਂ ਛੁੱਟੇ ਹੋਏ ਹੋ। ਤੁਹਾਡੇ ਲਈ ਮੁੱਖ ਹੈ ਯਾਦ ਦੀ ਯਾਤਰਾ। ਬਾਪ ਕਹਿੰਦੇ ਨੇ ਮੇਰਾ ਇਨ ਗੱਲਾਂ ਨਾਲ ਕੋਈ ਵਾਸਤਾ ਨਹੀਂ, ਮੇਰਾ ਤਾਂ ਕੰਮ ਹੈ ਰਸਤਾ ਦੱਸਣਾ, ਤਾਂ ਤੁਹਾਡੇ ਸਭ ਦੁੱਖ ਦੂਰ ਹੋ ਜਾਣ। ਇਸ ਸਮੇਂ ਤੁਹਾਡੇ ਕਰਮਾਂ ਦਾ ਹਿਸਾਬ ਕਿਤਾਬ ਚੁਕਤੂ ਹੁੰਦਾ ਹੈ। ਬਚੀਆਂ ਹੋਈਆਂ ਬਿਮਾਰੀਆਂ ਆਦਿਆਂ ਸਭ ਬਾਹਰ ਨਿਕਲਣਗੀਆਂ। ਪਿਛਾੜੀ ਦੇ ਰਹੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਚੁਕਤੂ ਹੋਣਾ ਹੈ। ਡਰਨਾ ਨਹੀਂ ਹੈ। ਬਿਮਾਰੀ ਵਿੱਚ ਮਨੁੱਖਾਂ ਨੂੰ ਭਗਵਾਨ ਦੀ ਯਾਦ ਦਵਾਈ ਜਾਂਦੀ ਹੈ ਨਾ। ਤੁਸੀਂ ਹਸਪੀਟਲ ਵਿੱਚ ਜਾ ਕੇ ਨੌਲੇਜ ਦਿਓ, ਬਾਪ ਨੂੰ ਯਾਦ ਕਰੋ ਤਾਂ ਵਿਕਰਮ ਵਿਨਾਸ਼ ਹੋ ਜਾਣਗੇ। ਸਿਰਫ ਇਸ ਜਨਮ ਦੀ ਗੱਲ ਨਹੀਂ, ਭਵਿੱਖ ਇੱਕੀ ਜਨਮਾਂ ਦੇ ਲਈ ਅਸੀਂ ਗਰੰਟੀ ਕਰਦੇ ਤੁਸੀਂ ਕਦੇ ਬਿਮਾਰ ਨਹੀਂ ਹੋਵੋਗੇ। ਇੱਕ ਬਾਪ ਨੂੰ ਯਾਦ ਕਰਨ ਨਾਲ ਤੁਹਾਡੀ ਉਮਰ ਵੱਧ ਜਾਏਗੀ। ਭਾਰਤ ਵਾਸੀਆਂ ਦੀ ਉਮਰ ਵੱਡੀ ਸੀ, ਨਿਰੋਗੀ ਸੀ। ਹੁਣ ਬਾਪ ਤੁਸੀਂ ਬੱਚਿਆਂ ਨੂੰ ਸ਼੍ਰੀਮਤ ਦਿੰਦੇ ਨੇ ਸ੍ਰੇਸ਼ਟ ਬਣਨ ਦੇ ਲਈ। ਪੁਰਸ਼ੋਤਮ ਅੱਖਰ ਕਦੇ ਨਾ ਭੁੱਲੋ।
ਕਲਪ ਕਲਪ ਤੁਸੀਂ ਹੀ ਬਣਦੇ ਹੋ, ਹੋਰ ਕੋਈ ਐਵੇਂ ਕਹਿ ਨਾ ਸਕੇ। ਐਵੇਂ ਐਵੇਂ ਸਰਵਿਸ ਕਰ ਸਕਦੇ ਹੋ, ਡਾਕਟਰ ਤੋਂ ਕੋਈ ਸਮੇਂ ਟਾਈਮ ਲੈ ਸਕਦੇ ਹੋ, ਨੌਕਰੀ ਕਰਨ ਵਾਲੇ ਵੀ ਬਹੁਤ ਸਰਵਿਸ ਕਰ ਸਕਦੇ ਨੇ। ਮਰੀਜ਼ਾਂ ਨੂੰ ਕਹੋ ਸਾਡਾ ਵੱਡਾ ਡਾਕਟਰ ਹੈ, ਅਵਿਨਾਸ਼ੀ ਬੇਹੱਦ ਦਾ ਸਰਜਨ। ਅਸੀਂ ਉਹਨਾਂ ਦੇ ਬਣੇ ਹਾਂ ਜਿਸ ਤੋਂ ਅਸੀਂ ਇੱਕੀ ਜਨਮ ਨਿਰੋਗੀ ਬਣਦੇ ਹਾਂ। ਹੈਲਥ ਮਿਨਿਸਟਰ ਨੂੰ ਵੀ ਸਮਝਾਓ, ਹੈਲਥ ਦੇ ਲਈ ਇੰਨਾ ਮੱਥਾ ਕਿਉਂ ਮਾਰਦੇ ਹੋ? ਸਤਯੁਗ ਵਿੱਚ ਮਨੁੱਖ ਬਹੁਤ ਘੱਟ ਸੀ, ਸ਼ਾਂਤੀ, ਸੁਖ, ਪਵਿੱਤਰਤਾ ਸਭ ਸੀ। ਸਾਰੀ ਦੁਨੀਆ ਵਿੱਚ ਤੁਸੀਂ ਸਭ ਦਾ ਕਲਿਆਣ ਕਰਨ ਵਾਲੇ ਹੋ। ਤੁਸੀਂ ਪੰਡੇ ਹੋ ਨਾ ਪਾਂਡਵ ਸੰਪਰਦਾਇ ਦੇ। ਇਹ ਕਿਸੇ ਦੀ ਬੁੱਧੀ ਵਿੱਚ ਨਹੀਂ ਹੋਏਗਾ। ਫੂਡ ਮਿਨਿਸਟਰ ਨੂੰ ਵੀ ਜਾ ਕੇ ਸਮਝਾਓ, ਇਹ ਸ਼ਿਵ ਬਾਬਾ ਹੈ। ਪਹਿਲੇ ਪਹਿਲੇ ਸਭ ਤੋਂ ਵੱਡਾ ਫੂਡ ਮਿਨਿਸਟਰ ਸ਼ਿਵ ਬਾਬਾ ਹੈ। ਐਨਾ ਅਨਾਜ ਦਿੰਦੇ ਨੇ ਜੋ ਸਵਰਗ ਵਿੱਚ ਕਦੇ ਖੋਟ ਨਹੀਂ ਹੋਏਗਾ। ਹੁਣ ਤੁਸੀਂ ਸੰਗਮ ਯੁੱਗ ਤੇ ਹੋ। ਸਾਰਾ ਚੱਕਰ ਤੁਹਾਡੀ ਬੁੱਧੀ ਵਿੱਚ ਹੈ, ਇਸ ਲਈ ਤੁਹਾਨੂੰ ਸਵਦਰਸ਼ਨ ਚੱਕਰਧਾਰੀ ਕਿਹਾ ਜਾਂਦਾ ਹੈ। ਬਾਕੀ ਭਾਰਤ ਇਨਸਾਲਵੈਂਟ ਬਣ ਗਿਆ ਹੈ। ਅਕਲ ਵਾਲੇ ਆ ਕੇ ਅਕਲ ਸਿਖਾਉਂਦੇ ਰਹਿੰਦੇ ਨੇ, ਇਹ ਵੀ ਤੁਸੀਂ ਬੱਚੇ ਜਾਣਦੇ ਹੋ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਇੱਕ ਬਾਪ ਨੂੰ ਸਾਥੀ ਬਣਾ ਕੇ ਤੁਮੀ ਸੇ ਬੈਠੋ, ਤੁਮੀ ਸੇ ਸੁਨੋ, ਤੁਮੀ ਸੇ ਖਾਓ, ਇਹ ਅਨੁਭਵ ਕਰਨਾ ਹੈ। ਕੁਸੰਗ ਛੱਡ ਸੱਤ ਦੇ ਸੰਗ ਵਿੱਚ ਰਹਿਣਾ ਹੈ। ਦੂਜਾ, ਕਰਮਾਂ ਦਾ ਹਿਸਾਬ ਕਿਤਾਬ, ਯਾਦ ਦੀ ਯਾਤਰਾ ਤੇ ਕਰਮ ਭੋਗ ਨਾਲ ਚੁੱਕਤੂ ਕਰ ਸੰਪੂਰਨ ਪਾਵਨ ਬਣਨਾ ਹੈ। ਸੰਗਮ ਤੇ ਖੁਦ ਨੂੰ ਪੂਰਾ ਟਰਾਂਸਫਰ ਕਰਨਾ ਹੈ। ਵਰਦਾਨ ਹੈ, ਦਿਲ ਤੋਂ ਮੇਰਾ ਬਾਬਾ ਕਹਿ ਸੱਚਾ ਸੌਦਾ ਕਰਨ ਵਾਲੇ ਸਰੰਡਰ ਵਾ ਮਰ ਜੀਵਾ ਭਵ। ਦਿਲ ਤੋਂ ਮੇਰਾ ਬਾਬਾ ਕਹਿ ਸੱਚਾ ਸੌਦਾ ਕਰਨ ਵਾਲੇ ਸਰੰਡਰ ਵਾ ਮਰ ਜੀਵਾ ਭਵ। ਬ੍ਰਹਮਾ ਕੁਮਾਰ ਕੁਮਾਰੀ ਬਣਨਾ ਮਾਨਾ ਸਰੰਡਰ ਹੋਣਾ। ਜਦੋਂ ਦਿਲ ਤੋਂ ਕਹਿੰਦੇ ਹੋ ਮੇਰਾ ਬਾਬਾ, ਬਾਬਾ ਵੀ ਕਹਿੰਦੇ ਬੱਚੇ ਸਭ ਕੁਝ ਤੇਰਾ, ਚਾਹੇ ਪ੍ਰਵਿਰਤੀ ਵਿੱਚ ਹੋ ਚਾਹੇ ਸੈਂਟਰ ਤੇ। ਲੇਕਿਨ ਜਿਸ ਨੇ ਦਿਲ ਤੋਂ ਕਿਹਾ ਮੇਰਾ ਬਾਬਾ, ਤਾਂ ਬਾਬਾ ਨੇ ਆਪਣਾ ਬਣਾ ਲਿਆ। ਇਹ ਦਿਲ ਦਾ ਸੌਦਾ ਹੈ, ਮੂੰਹ ਦਾ ਸੌਦਾ ਨਹੀਂ। ਸਰੰਡਰ ਮਾਨਾ ਸ਼੍ਰੀਮਤ ਦੇ ਅੰਡਰ ਰਹਿਣ ਵਾਲੇ।
ਅਜਿਹੇ ਸਰੰਡਰ ਹੋਣ ਵਾਲੇ ਹੀ ਮਰ ਜੀਵਾ ਬ੍ਰਾਹਮਣ ਨੇ। ਸਲੋਗਨ ਹੈ, ਜੇਕਰ ਮੇਰਾ ਸ਼ਬਦ ਨਾਲ ਪਿਆਰ ਹੈ ਤਾਂ ਅਨੇਕ ਮੇਰੇ ਨੂੰ ਇੱਕ ਮੇਰੇ ਬਾਬਾ ਵਿੱਚ ਸਮਾ ਦਿਓ। ਜੇਕਰ ਮੇਰਾ ਸ਼ਬਦ ਨਾਲ ਪਿਆਰ ਹੈ ਤਾਂ ਅਨੇਕ ਮੇਰੇ ਨੂੰ ਇੱਕ ਮੇਰੇ ਬਾਬਾ ਵਿੱਚ ਸਮਾ ਦਿਓ। ਵਿਸ਼ੇਸ਼ ਸੂਚਨਾ, ਅੱਜ ਸਾਡੀ ਪਿਆਰੀ ਅਤੀ ਸਨੇਹੀ ਬਾਪ ਦਾਦਾ ਦੇ ਨੈਣਾ ਦੀ ਨੂਰ, ਆਪਣੇ ਦਿਲ ਵਿੱਚ ਦਿਲਾਰਾਮ ਬਾਪ ਨੂੰ ਵਸਾਨ ਵਾਲੀ ਬਾਪ ਦਾਦਾ ਦਾ ਰਥ ਛੋਟਾ ਨੰਦੀ ਦਾਦੀ ਗੁਲਜ਼ਾਰ ਇੱਕੀ ਮਾਰਚ ਦੋ ਹਜ਼ਾਰ ਇੱਕੀ ਨੂੰ ਅਵਿਅਕਤ ਵਤਨਵਾਸੀ ਬਣੀ। ਅੱਜ ਉਹਨਾਂ ਦੇ ਪੁੰਨ ਸਮ੍ਰਿਤੀ ਦਿਵਸ ਤੇ ਉਹਨਾਂ ਦੇ ਅਨਮੋਲ ਵਚਨ ਅਸੀਂ ਆਪਣੇ ਜੀਵਨ ਵਿੱਚ ਉਤਾਰ ਕੇ ਉਹਨਾਂ ਦੇ ਸਨੇਹ ਤੇ ਬਾਪ ਦਾਦਾ ਦੀ ਪਾਲਣਾ ਦਾ ਰਿਟਰਨ ਕਰੀਏ। ਇਹ ਹੈ ਉਹਨਾਂ ਦੇ ਪ੍ਰਤੀ ਸੱਚੀ ਸੱਚੀ ਸ਼ਰਧਾਂਜਲੀ। ਦਾਦੀ ਗੁਲਜ਼ਾਰ ਦੁਆਰਾ ਉਚਾਰਿਤ ਕੁਝ ਅਨਮੋਲ ਵਚਨ। ਪਹਿਲਾ, ਆਪਣੀ ਜ਼ਿੰਮੇਵਾਰੀਆਂ ਸਭ ਬਾਬਾ ਨੂੰ ਦੇ ਕੇ ਡਬਲ ਲਾਈਟ ਰਹੋ ਤਾਂ ਖੁਸ਼ੀ ਵਿੱਚ ਨੱਚਦੇ ਰਹੋਗੇ। ਦੂਜਾ, ਮਨ ਬੁੱਧੀ ਨੂੰ ਇੱਕ ਬਾਪ ਵਿੱਚ ਲਗਾਣਾ, ਇਕਾਗਰ ਕਰਨਾ ਸੱਚੀ ਸਾਧਨਾ ਹੈ। ਤੀਜਾ, ਪਰਮਾਤਮ ਪਿਆਰ ਹੀ ਨਿਸਵਾਰਥ ਪਿਆਰ ਹੈ। ਇਸ ਦੇ ਰਿਟਰਨ ਵਿੱਚ ਸਿਰਫ ਸਮਾਨ ਬਣੋ। ਬਾਪ ਦੇ ਸਾਥ ਦਾ ਅਨੁਭਵ ਕਰਨ ਦੇ ਲਈ ਮਨ ਬੁੱਧੀ ਨੂੰ ਕਲੀਨ ਤੇ ਕਲੀਅਰ ਰੱਖੋ। ਸਰਵ ਸ਼ਕਤੀਵਾਨ ਬਾਪ ਸਦਾ ਨਾਲ ਹੈ, ਸਦਾ ਮੌਜ ਵਿੱਚ ਰਹੋ। ਨਾ ਮੂੰਝੋ, ਨਾ ਘਬਰਾਓ, ਨਾ ਕਦੇ ਦਿਲ ਸ਼ਿਕਸਤ ਬਣੋ। ਅੰਤਵਾਹਕ ਸਰੀਰ ਦੁਆਰਾ ਸੇਵਾ ਕਰਨ ਦੇ ਲਈ ਡਬਲ ਲਾਈਟ ਬਣੋ। ਬਾਬਾ ਨੂੰ ਦਿਲ ਦਾ ਹਾਲ ਸੁਣਾਓ, ਨੈਣਾ ਵਿੱਚ ਵਸਾਓ ਤਾਂ ਕਿਸੇ ਵਿੱਚ ਅੱਖ ਨਹੀਂ ਡੁੱਬੇਗੀ। ਅਖੀਰਲਾ, ਅੰਤਿਮ ਸਮੇਂ ਮਨਸਾ ਸੇਵਾ ਕਰਨ ਦੇ ਲਈ ਸਰਵ ਸ਼ਕਤੀਆਂ ਦਾ ਸਟਾਕ ਜਮ੍ਹਾਂ ਕਰੋ। ਅੱਛਾ, ਓਮ ਸ਼ਾਂਤੀ।